ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਰਾਮਪੁਰਾ ਤੇ ਇੱਕ ਤਰੀਕ ਦੀ ਲੱਗੀ ਹੋਈ ਹੈ ਬਾਰ੍ਹਵੇਂ ਮਹੀਨੇ ਦੀ। ਬਹੁਤ ਵਧੀਆ, ਬਹੁਤ ਵੱਧ ਮਾਲ ਪਹੁੰਚਿਆ ਹੋਇਆ ਇੱਥੇ, ਦਿਖਾਉਣੇ ਆ ਤੁਹਾਨੂੰ। ਉਹ ਚੰਗੀਆਂ ਝੋਟੀਆਂ ਬਾਈ ਲੈ ਕੇ ਪਹੁੰਚੇ ਹੋਏ ਆ, ਟੌਪ ਦੇ ਨਗੀਨੇ ਕਹਿ ਸਕਦੇ ਆ ਬਾਈ ਜੀ। ਇੱਕ ਬਹੁਤ ਹੀ ਸਿਰਾ ਲਾਇਆ ਪਿਆ। ਉਹ ਸ਼ਕੀਨ ਮੱਝਾਂ ਪਹੁੰਚੀਆਂ ਬਾਈ ਜੀ, ਬਹੁਤ ਵੱਡੇ ਆਰਡਰ ਵਾਲੀਆਂ, ਲਸ ਲਸ ਕਰਦੀਆਂ ਡੁੱਬ ਜਾਣੀਆਂ। ਚੰਗੀ ਪਿੱਠ ਪੁੜੇ ਦੀ ਕੁਆਲਿਟੀ,
ਵਧੀਆ ਜੀ।
ਚੰਗੇ ਆਰਡਰ ਦੀ ਕੁਆਲਿਟੀ, ਬਹੁਤ ਵਧੀਆ ਚੰਗੇ ਦੁੱਧ ਵਾਲੀਆਂ ਮੱਝਾਂ। ਥਣਾਂ ਦੀ ਸਪੇਸ ਬਹੁਤ ਆ। ਕੱਲਾ ਕੱਲਾ ਥਣ ਚੈੱਕ ਕਰ ਲਓ। ਆਪਣੀਆਂ ਇਹ ਆਈ ਸਾਹਮਣੇ ਆਈ ਮਾੜਾ ਜਿਹਾ। ਇੱਧਰ ਝਾਕ ਮੇਰੇ ਕੋਲ।
ਉਹ ਸਾਹਮਣੇ ਖੜੇ ਬੁੜੇ। ਨੰਬਰ ਯਾਦ ਨਹੀਂ ਮੇਰੇ ਵੀ।
ਚੱਲ ਕੋਈ ਨੰਬਰ ਨੂੰ ਕੀ ਆਉਂ, ਜਾਣਕਾਰੀ ਦੇ ਦੇ। ਉਰਾਂ ਉਰਾਂ ਨੇੜੇ ਆ ਜਾ। ਖੜ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਨੰਗਲ ਤੋਂ, ਵੱਡਾ ਨੰਗਲ।
ਅੱਛਾ, ਨੰਗਲ ਕਲਾਂ, ਠੀਕ ਆ।
ਅੰਕਲ ਹਾਂ।
ਤੇ ਜਿਹੜੀ ਆਹ ਮੱਝ ਵਿਖਾਈ ਆਪਾਂ, ਸੂਈ ਆ ਕਿ ਸੂਣ ਵਾਲੀ ਆ ਇਹ?
ਸੂਈ ਆ ਜੀ।
ਕਿਹੜੇ ਸੂਏ?
ਦੂਜੇ।
ਦੂਜੇ ਸੂਏ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਬਾਰਾਂ ਤੇਰਾਂ ਕਿਲੋ ਦਿੱਤਾ ਜੀ।
ਆਪਣਾ ਵਪਾਰ ਦਾ ਕੰਮ ਆ ਘਰ ਦਾ?
ਘਰ ਦਾ।
ਅੱਛਾ, ਘਰ ਦੀਆਂ ਮੱਝਾਂ ਇਹ। ਤੇ ਐਤਕੀ ਕਿੰਨਾ ਕੁ ਦੁੱਧ ਪਾਊ ਇਹ?
ਆਈ ਕਿਆ ਇਹ ਪਾ ਦੂ ਸੋਲਾਂ ਸਤਾਰਾਂ ਕਿਲੋ ਦੁੱਧ।
ਹਾਂ, ਸੋਲਾਂ ਸਤਾਰਾਂ। ਕੀ ਰੇਟ ਕਰਤਾ ਇਹਦਾ?
ਇਹਦਾ ਦੋ ਦੋ ਲੱਖ।
ਛੱਡਣੀ ਕਿੱਥੋਂ ਤੱਕ ਆ?
ਇੱਕ ਅੱਸੀ ਤੱਕ।
ਇੱਕ ਅੱਸੀ ਤੱਕ। ਜਿਹੜੀ ਆਹ ਮੱਝ ਆ ਆਪਣੀ,
ਇਹਦਾ ਸਵਾ ਤਿੰਨ ਜੀ।
ਇਹਦਾ ਸਵਾ ਤਿੰਨ ਲੱਖ। ਇਹ ਕਿਹੜੇ ਸੂਏ ਸੂਈ ਆ?
ਦੂਜੇ।
ਦੂਜੇ ਸੂਏ ਸੂਈ ਹੋਈ ਆ ਬਾਈ ਜੀ। ਸਵਾ ਤਿੰਨ ਲੱਖ ਰੇਟ ਹੈ ਇਹਦਾ। ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ, ਕੁੰਡੀ ਮੈਂਸ ਆ ਚੰਗੀ। ਇਹਦਾ ਕੀ ਰੇਟ ਕਰਿਆ? ਸਵਾ ਤਿੰਨ। ਸਵਾ ਤਿੰਨ। ਇਹ ਕਿੱਥੋਂ ਤੱਕ ਦੋ ਪਾਊ?
ਇਹ ਦੇ ਦਾਂਗੇ ਢਾਈ।
ਢਾਈ ਦੇ ਦਿਆਂਗੇ ਬਾਈ। ਕਹਿੰਦਾ ਦੁੱਧ ਕਿੰਨਾ ਕੁ ਦੇਊ ਇਹ?
ਵੀਹ ਕਿਲੋ।
ਵੀਹ ਕਿਲੋ ਦੁੱਧ ਵਾਲੀ ਮੱਝ ਆ ਬਾਈ ਜੀ, ਬਹੁਤ ਵਧੀਆ ਚੰਗੀ। ਪਿੰਡ ਨੰਗਲ ਕਲਾ, ਜ਼ਿਲ੍ਹਾ ਮਾਨਸਾ ਤੋਂ ਦੋ ਮੱਝਾਂ ਲੈ ਕੇ ਪਹੁੰਚਿਆ ਭਰਾ, ਚੰਗੇ ਦੁੱਧ ਵਾਲੀਆਂ ਮੱਝਾਂ। ਨੰਬਰ ਯਾਦ ਆ? ਨੜਿਨਵੇਂ ਇੱਕ ਚੁਰੰਜਾ ਨੜਿਨਵੇਂ ਇੱਕ ਸੌ ਤਰਵੰਜਾ ਸੋਲਾਂ ਅੱਠ ਸੌ ਸਤੱਤਰ ਨੰਬਰ ਆ ਬਾਈ ਦਾ। ਬਹੁਤ ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਆਪਣੀ ਆ ਬਾਈ ਆ, ਦੱਸੇਗਾ ਮਾੜੀ ਜਾਣਕਾਰੀ?
ਬਹੁਤ ਚੰਗੇ ਆਰਡਰ ਵਾਲੀ ਮੱਝ ਦਿਖਾਉਣੇ ਆ ਤੁਹਾਨੂੰ ਇੱਕ। ਥਣਾਂ ਦੀ ਸਪੇਸ ਬਹੁਤ ਆ, ਦਾਤੀ ਸਿੰਗੀ ਆ, ਬਹੁਤ ਵਧੀਆ। ਮੰਡੀ ਰਾਮਪੁਰਾ ਤੇ ਪਹੁੰਚੀ ਹੋਈ ਆ। ਇੱਕ ਹੀ ਹੈ ਬਾਈ ਆਪਣੀ ਮੱਝ ਇਹ?
ਹਾਂਜੀ।
ਕਿਹੜੇ ਪਿੰਡੋਂ ਆਏ ਹੋ?
ਕੋਟੜਾ ਕੋੜਾ।
ਕੋਟੜਾ ਕੌੜਾ, ਜ਼ਿਲ੍ਹਾ ਬਠਿੰਡਾ ਹੀ ਪੈਂਦਾ ਹਨਾ?
ਹਾਂਜੀ।
ਤੇ ਕਿਹੜੇ ਸੂਏ ਸੂਈ ਹੈ ਮੱਝ ਆਪਣੀ ਇਹ?
ਦੂਜੇ ਜੀ।
ਦੂਜੇ ਸੂਏ ਸੂਈ ਹੋਈ ਮੱਝ ਆ ਬਾਈ ਜੀ। ਬਹੁਤ ਵਧੀਆ ਥਣ, ਆਰਡਰ ਕੁਆਲਿਟੀ ਬਹੁਤ ਸਿਰੇ ਦੀ ਆ। ਤੇ ਕਿਹੜੇ ਸੂਏ ਸੂਈ ਹੈ ਇਹ?
ਦੂਜੇ ਦੂਜੇ।
ਦੂਜੇ। ਕਿੰਨਾ ਕੁ ਦੁੱਧ ਪਾ ਦੂ ਵੀਰੇ ਇਹ?
ਚੌਦਾਂ ਲੀਟਰ।
ਚੌਦਾਂ ਲੀਟਰ ਖੁੱਲਾ ਦੁੱਧ ਪਾ ਦੂ ਬਾਈ ਕਹਿੰਦਾ। ਤੇ ਕੀ ਰੇਟ ਕਰਦਾ ਭਰਾ?
ਦੋ ਲੱਖ।
ਦੋ ਲੱਖ ਰੇਟ ਆ। ਕਿੱਥੋਂ ਕੁ ਤੱਕ ਛੱਡਣੀ ਆ?
ਛੱਡ ਦਾਂਗੇ ਪਚਾਸੀ ਕੁ ਤੱਕ।
ਇੱਕ ਪਚਾਸੀ ਹੈ। ਤੇ ਨੰਬਰ ਬੋਲ ਦੇ ਯਾਰ,
ਨੱਬੇ ਚਾਰ ਗਿਆਰਾਂ ਚਾਲੀ ਛੇ ਸੌ ਛੱਬੀ।
ਇੱਕ ਵਾਰੀ ਹੋਰ ਬੋਲ।
ਨੱਬੇ ਚਾਰ ਗਿਆਰਾਂ ਚਾਲੀ ਛੇ ਸੌ ਛੱਬੀ।
ਇੱਕ ਹੀ ਮੱਝ ਆ ਕਿ ਆਪਣੀ ਹੋਰ ਵੀ ਹੈ ਕੋਈ?
ਇੱਕ ਹੀ ਹੈ ਜੀ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਮੰਡੀ ਰਾਮਪੁਰਾ ਲੱਗੀ ਹੋਈ ਆ ਬਾਈ ਜੀ, ਇੱਕ ਤਰੀਕ ਦੀ ਮੰਡੀ ਲੱਗੀ ਆ। ਦਿਖਾ ਦਿੰਦੇ ਆ ਗੇੜਾ ਦੇ ਕੇ ਤੁਹਾਨੂੰ ਤੁਰ ਫਿਰ ਕੇ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਮੰਡੀਆਂ ਦੀਆਂ, ਮੇਲਿਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਬਹੁਤ ਚੰਗੀ ਮੱਝ ਇੱਕ ਹੋਰ ਦਿਖਾ ਦੇਣਾ। ਆਪਣੀ ਹੈ ਬਾਈ ਜੀ ਇਹ? ਕੁੰਡੀ ਮੱਝ ਲੈ ਕੇ ਪਹੁੰਚਿਆ ਬਾਈ, ਬਹੁਤ ਵਧੀਆ। ਕਿਹੜੇ ਸੂਏ ਸੂਈ ਹੈ ਜੀ? ਪਹਿਲਣ। ਕੀ ਰੇਟ ਕਰਤਾ? ਦੋ ਲੱਖ। ਦੋ ਲੱਖ ਮੰਗਦਾ ਬਾਈ, ਪਹਿਲੇ ਸੂਏ ਸੂਈ ਪਈ ਆ। ਮੰਡੀ ਰਾਮਪੁਰਾ ਬਾਈ ਜੀ, ਬਹੁਤ ਵਧੀਆ, ਚੰਗੀਆਂ ਰੌਣਕਾਂ ਲੱਗੀਆਂ। ਆਪਣੀ ਹੈ ਬਾਈ ਜੀ ਮੱਝ ਇਹ? ਸੂਣ ਵਾਲੀ ਸੂਈ ਪਈ ਆ। ਕਿਹੜੇ ਸੂਏ? ਤੀਜੇ? ਦੂਜੇ ਸੂਏ ਸੂਈ ਬਾਈ ਮੱਝ। ਕੀ ਰੇਟ ਕਰਤਾ ਜੀ ਇਹਦਾ? ਇੱਕ ਸੱਠ ਮੰਗਦਾ ਬਾਈ। ਮੱਝਾਂ ਬਹੁਤ ਚੰਗੀਆਂ ਪਹੁੰਚੀਆਂ ਹੋਈਆਂ ਬਾਈ ਜੀ, ਬਹੁਤ ਵਧੀਆ। ਚੈੱਕ ਆਪਣੀ ਹੈ ਜੀ ਆਹ? ਕਿਹੜੇ ਸੂਏ ਸੂਈ ਹੈ ਬਾਈ ਇਹ? ਪਹਿਲੇ ਸੂਏ ਸੂਈ ਹੋਈ ਮੱਝ ਆ। ਆਰਡਰ ਕੁਆਲਿਟੀ ਬਹੁਤ ਵਧੀਆ, ਕੱਦ ਕੁੱਦ ਵੀ ਬਹੁਤ ਚੰਗਾ ਹਨਾ। ਚੰਗੀ ਝੋਟੀ ਹੈ ਬਾਈ ਜੀ, ਉੱਚੀ ਲੰਮੀ ਬਹੁਤ ਵਧੀਆ। ਕਿੰਨਾ ਕੁ ਬੋਲਾ ਹੁਣ?
ਬਾਰਾਂ ਕਿਲੋ ਬਈ।
ਤੇ ਕੀ ਰੇਟ ਕਰਤਾ? ਇੱਕ ਸੱਠ ਰੇਟ ਇਹਦਾ ਬਾਈ ਜੀ, ਬਾਰਾਂ ਕਿਲੋ ਦੁੱਧ ਦਿੰਦੀ ਆ, ਪਹਿਲੇ ਸੂਏ ਸੂਈ ਆ।
ਇਹ ਆ ਰਾਮਪੁਰਾ ਮੰਡੀ ਤੇ ਰੌਣਕਾਂ ਲੱਗੀਆਂ ਹੋਈਆਂ ਚੰਗੀਆਂ।
दिखा दो, हमें भी दिखाओ।
ਹਾਂਜੀ, ਕੀ ਹਾਲ ਆ?
हाँ, सहारनपुर,
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
संसारपुर,
ਕਿਹੜੇ ਜ਼ਿਲ੍ਹੇ ਚ ਆ ਇਹ?
सहारनपुर
ਸਹਾਰਨਪੁਰ। ਕਿਹੜੀ ਸਟੇਟ ਚ ਆ?
State, U P. U P, U P.
ਅੱਛਾ, ਯੂਪੀ ਚ। ਮਾਲ ਲੈਣਾ ਹੈ ਉੱਥੇ
हाँ, माल लेना है।
ਤੇ ਵੀ ਮਾਲ ਵਧੀਆ ਮਿਲਦਾ ਫਿਰ ਰਾਮਪੁਰਾ ਮੰਡੀ ਤੇ?
हाँ, बढ़िया यहाँ तो वो माल नहीं है जो माल
ਆ ਰਿਸ਼ਤੇਦਾਰ ਖੜੇ ਸਾਡਾ। ਆਹ ਹੀ
ਅੱਛਾ, ਹੁਣ ਕਰਿਆ ਸੌਦਾ ਕਿ ਦੇਂਦੀ ਫਿਰਦੇ ਹੋ ਹਜੇ?
पहले आवे तो वो नहीं है।
ਬਸ ਆਇਆ, ਮੈਂ ਤਾਂ ਸੌਦਾ ਚੱਲੀ ਜਾਂਦਾ ਜੀ।
चला।
ਤੇ ਲੈ ਲਓ, ਧੰਨਵਾਦ ਬਾਈ ਸਾਡੇ, ਠੀਕ ਆ, ਪੰਜਾਬ ਚ ਆਉਣ ਦਾ ਤੁਹਾਡੇ ਯੂਪੀ ਵਾਲਿਓ, ਮਿਹਰਬਾਨੀ, ਸ਼ੁਕਰੀਆ।
ਓ ਬਾਈ ਗਿਆਨੀ ਆ ਜਾ।
ਤਿੰਨ ਤਿੰਨ ਆ ਗਈਆਂ ਬਾਈ ਜੀ। ਉਹ ਮੰਡੀ ਫੁੱਲ ਭਰੀ ਆ ਬਾਈ ਜੀ। ਰਾਮਪੁਰਾ ਮੰਡੀ ਤੇ ਮੇਲਾ ਲੱਗਿਆ ਹੋਇਆ, ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ। ਚੰਗੀਆਂ ਰੌਣਕਾਂ ਲੱਗੀਆਂ। ਡੌਲ ਮੱਝ ਦੇਖ ਲਓ ਇੱਕ ਹੋਰ
ਬਸ
ਦੇਖ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ ਜੀ। ਫੇਸਬੁੱਕ ਤੇ Bega Sidhu Farm ਪੰਜਾਬੀ 'ਚ ਲਿਖਿਆ ਤੇ YouTube ਤੇ ਅੰਗਰੇਜ਼ੀ 'ਚ ਆ ਭਰਾ ਜੀ। ਤੇ ਸਾਰੀਆਂ ਮੰਡੀਆਂ ਦੀਆਂ ਮੇਲਿਆਂ ਦੀਆਂ ਵੀਡੀਓ ਆਪਣੇ ਚੈਨਲ ਤੇ ਚੱਲਦੀਆਂ ਰਹਿੰਦੀਆਂ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ।
ਆ ਗਿਆ ਬਾਈ ਬੰਦਾ ਆਪਣਾ ਯੂਟਿਊਬਰ।
ਹੋਰ ਬਾਈ ਠੀਕ?
ਬਾਰਾਂ ਵਜੇ ਕਰਾ ਦੀ ਅੱਜ ਮੰਡੀ ਦੀਆਂ, ਕੋਈ ਮੈਂ ਮੂੰਹ ਲੈ ਲਾਂਗੇ, ਬਾਬੇ ਦੀ ਕਿਰਪਾ ਨਾਲ ਕਰਾ ਦੀ।
ਚੰਗੀ ਮੱਝ ਲੈ ਕੇ ਆਏ ਆ ਬਾਈ,
ਬਣਿਆ ਕੰਮ।
ਚੰਗੀਆਂ ਨਵਾ ਨਵਾ ਲਿਆਉਂਦੇ ਆ, ਬਹੁਤ ਵਧੀਆ। ਮੰਡੀ ਰਾਮਪੁਰਾ ਤੇ ਲੈ ਕੇ ਪਹੁੰਚੇ ਆ ਬਾਈ ਮੱਝ।
ਬਾਲਟੀ ਭਰ ਲੈ ਪਾਣੀ ਕੀ, ਦਿੱਪਾ ਪੋਚੀ ਕਰਦੇ ਉਸਕੀ।
ਆ ਮਾੜਾ ਦੱਸ ਇਹਦਾ ਕੀ ਰੇਟ ਮੰਗਦਾ?
ਇਹਦਾ ਇੱਕ ਵੀਹ।
ਕਿਹੜੇ ਸੂਈ ਸੂਈ ਆ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ ਹੋਈ ਆ। ਇੱਕ ਵੀਹ ਛੱਡਣੀ ਕਿੱਥੋਂ ਤੱਕ ਆ?
ਬਸ ਕਰਦਾ ਹੀ ਮਾਨਤਾ ਨਾ।
ਨੰਬਰ ਬੋਲ ਦੇ ਫਿਰ ਆਪਦਾ।
ਪਚਾਨਵੇਂ ਜ਼ੀਰੋ ਸਤਾਰਾਂ ਜ਼ੀਰੋ ਚੌਵੀ ਇਕਾਹਠ।
ਹੋਰ ਵੀ ਆਪਣੀ ਕੋਈ?
ਹਾਂ, ਆਪਣੀ ਸਾਰੀ ਨੇ, ਪੰਜ ਛੇ ਨੇ।
ਚੱਲ ਫੇਰ ਬਣਾ ਲਾਂਗੇ ਤੂੰ ਮਾੜਾ ਇੱਕ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ ਮੰਡੀ ਰਾਮਪੁਰਾ ਤੇ। ਤੇ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।